ਦੋਸਤੋ, ਇਹ ਹੈ ਹਰਭਜਨ ਮਾਨ ਦਾ ਘਰ। ਹਰਭਜਨ ਮਾਨ ਹੋਰੀ ਤਿੰਨ ਭਰਾ ਸੀ। ਬਹੁਤ ਘੱਟ ਲੋਕ ਜਾਣਦੇ ਆ, ਬਹੁਤ ਸਾਰੇ ਲੋਕ ਜਾਣਦੇ ਆ ਵੀ ਉਹ ਦੋ ਭਰਾ ਨੇ, ਪਰ ਇੱਕ ਭਰਾ ਦੀ ਮੌਤ ਹੋ ਗਈ ਸੀ ਬਰਫ਼ ਵਿੱਚ ਜਿਹੜਾ ਗੇਮ ਖੇਡਦੇ ਬਾਂਹ ਟੁੱਟ ਗਈ ਸੀ ਤੇ ਉਦੋਂ ਬਾਅਦ ਜਿਹੜੀ ਮੌਤ ਹੋ ਗਈ ਸੀ। ਤੇ ਹਰਭਜਨ ਮਾਨ ਦੀਆਂ ਤਿੰਨ ਭੈਣਾਂ ਨੇ। ਅੱਜ ਆਪਾਂ ਉਹਨਾਂ ਦੇ ਪਿੰਡ ਪਹੁੰਚੇ ਤੇ ਸਾਰੀ ਗੱਲਬਾਤ ਪਿੰਡ ਦੇ ਲੋਕਾਂ ਤੋਂ ਜਿਹੜੀ ਪਤਾ ਕਰਾਂਗੇ ਤੇ ਤੁਹਾਨੂੰ ਘਰ ਵੀ ਦਿਖਾਵਾਂਗੇ ਤੇ ਉਹਨਾਂ ਦੇ ਰਿਸ਼ਤੇਦਾਰਾਂ ਨਾਲ ਵੀ ਮਿਲਾਵਾਂਗੇ।
ਹਰਭਜਨ ਮਾਨ ਕਾ ਘਰ ਇਹੀ ਹੈ ਜੀ?
ਹਾਂ ਜੀ, ਇਹੀ ਹੈ।
ਰਹਿੰਦਾ ਜੀ ਇੱਥੇ ਕੋਈ?
ਇੱਥੇ ਜੀ ਕੋਈ ਨਹੀਂ ਰਹਿੰਦਾ, ਕਿਤੇ ਹੀ ਆਉਂਦੇ ਆ ਵਿਚਾਰੇ।
ਦੋਸਤੋ, ਇਹ ਸਾਹਮਣੇ ਬੈਠੇ ਹਰਭਜਨ ਮਾਨ ਜੀ ਦੇ ਨਾਨਾ ਨੇ, ਬੋਲਣ 'ਚ ਥੋੜੀ ਜਿਹੀ ਤਕਲੀਫ ਹੈ ਤਾਂ ਮਿਲ ਕੇ ਜਾਂਦਾ ਜੀ ਜਦੋਂ ਪਿੰਡ ਆਉਂਦਾ ਹੈ?
ਸਾਥੋਂ ਹੀ ਨਹੀਂ ਜੀ ਉੱਪੜਿਆ ਜਾਂਦਾ, ਆਪ ਤਾਂ ਬਥੇਰਾ ਪ੍ਰੇਮ ਕਰਦਾ।
ਅੱਛਾ ਜੀ।
ਹਾਂ।
ਸਤਿ ਸ਼੍ਰੀ ਅਕਾਲ ਦੋਸਤੋ, ਆਪਾਂ ਪਹੁੰਚੇ ਹਾਂ ਹਰਭਜਨ ਮਾਨ ਦੇ ਪਿੰਡ ਖੇਮੂਆਣਾ ਤੇ ਮੈਂ ਤੁਹਾਨੂੰ ਹਰਭਜਨ ਮਾਨ ਜੀ ਦਾ ਘਰ ਦਿਖਾਉਣਾ ਜਿਹੜਾ। ਇਹ ਹੈ ਜੀ ਹਰਭਜਨ ਮਾਨ ਜੀ ਦਾ ਘਰ, ਉੱਤੇ ਜਿਹੜਾ ਉਹਨਾਂ ਦੇ ਪਿਤਾ ਦਾ ਨਾਮ ਲਿਖਿਆ ਹੋਇਆ ਤੇ 1962 ਦੇ ਵਿੱਚ ਜਿਹੜਾ ਘਰ ਬਣਿਆ ਹੋਇਆ ਸੀਗਾ। ਘਰ ਤੇ ਉਹ ਜਿਹੜੇ ਸਟਾਰਟਿੰਗ ਟਾਈਮ ਤੇ ਉਹ ਹਰਭਜਨ ਮਾਨ ਘਰੋਂ ਬਹੁਤ ਵਧੀਆ ਸੀਗਾ। ਤਕਰੀਬਨ 6-7 ਸਾਲ ਦਾ ਸੀ ਜਦੋਂ ਉਹ ਮਤਲਬ ਕੈਨੇਡਾ ਵਗ ਗਿਆ ਸੀ। ਉਦੋਂ ਬਾਅਦ ਉੱਥੇ ਜਿਹੜੀ ਪੜ੍ਹਾਈ ਕੀਤੀ ਸੀ। ਉਦੋਂ ਬਾਅਦ ਪੰਜਾਬੀ ਫਿਲਮਾਂ 'ਚ ਚਿੱਠੀ ਨੀ ਚਿੱਠੀ ਹੈ ਨਾ, ਕੈਸਟ ਆਈ ਸੀ ਪਹਿਲਾਂ 1992 ਵਿੱਚ, 2004 ਵਿੱਚ, 3 ਵਿੱਚ ਜਿਹੜੀ ਫਿਲਮ ਆਈ ਸੀਗੀ ਤੇ ਜੀ ਆਇਆਂ ਨੂੰ। ਉਦੋਂ ਬਾਅਦ ਹਰਭਜਨ ਮਾਨ ਦਾ ਨਾਮ ਜਿਹੜਾ ਇੰਨਾ ਕੁ ਚਮਕ ਗਿਆ ਵੀ ਪੰਜਾਬੀ ਮਾਂ ਬੋਲੀ ਦਾ ਜਿਹੜਾ ਮਾਣ ਕਿਹਾ ਜਾਣ ਲੱਗ ਪਿਆ। ਤੇ ਮੈਂ ਇੱਕ ਟਾਈਮ ਸੀ ਜਦੋਂ ਪੰਜਾਬ ਦੇ ਵਿੱਚ ਫਿਲਮਾਂ ਨਹੀਂ ਬਣਦੀਆਂ ਸੀ, ਪਰ ਹਰਭਜਨ ਮਾਨ ਨੇ ਜਦੋਂ ਦੁਬਾਰੇ ਸ਼ੁਰੂਆਤ ਕੀਤੀ ਸੀ ਜੀ ਆਇਆਂ ਨੂੰ ਫਿਲਮ ਦੇ ਨਾਲ, ਤਾਂ ਇੰਨਾ ਕੁ ਜ਼ਿਆਦਾ ਭਰਪੂਰ ਹੰਗਾਰਾ ਮਿਲਿਆ ਸੀ ਵੀ ਸਾਰੇ ਪਾਸੇ ਜਿਹੜਾ ਹਰਭਜਨ ਮਾਨ ਦਾ ਨਾਮ ਗੂੰਜਣ ਲੱਗ ਪਿਆ। ਤੇ ਉਦੋਂ ਬਾਅਦ ਜਿਹੜਾ ਵੀ ਹਰਭਜਨ ਮਾਨ ਦੀ ਚਰਚਾ ਬਹੁਤ ਜ਼ਿਆਦਾ ਛਿੜ ਗਈ ਤੇ ਕਈ ਪੰਜਾਬੀ ਫਿਲਮਾਂ ਪੰਜਾਬੀ ਵਿਰਸੇ ਨੂੰ ਸੰਬੋਧਿਤ ਹਰਭਜਨ ਮਾਨ ਨੇ ਕੀਤੀਆਂ ਨੇ ਤੇ ਹੁਣ ਵੀ ਹਰਭਜਨ ਮਾਨ ਜੀ ਜਿਹੜੀਆਂ ਫਿਲਮਾਂ ਕਰ ਰਹੇ ਨੇ, ਹੈ ਨਾ। ਤਾਂ ਦੋਸਤੋ, ਇਹ ਹਰਭਜਨ ਮਾਨ ਜੀ ਦਾ ਘਰ ਹੈ। ਪਿੰਡ ਨਾਲ ਹਰਭਜਨ ਮਾਨ ਜੀ ਦਾ ਬਹੁਤ ਜ਼ਿਆਦਾ ਪਿਆਰ ਹੈ, ਘਰ ਨਾਲ ਬਹੁਤ ਜ਼ਿਆਦਾ ਪਿਆਰ ਹੈ। ਜਦੋਂ ਵੀ ਆਉਂਦੇ ਨੇ ਇੱਧਰ ਕਿਤੇ ਸ਼ੋਅ ਲਾਉਣ ਤਾਂ ਆਪਣੇ ਘਰੇ ਜ਼ਰੂਰ ਆ ਕੇ ਜਾਂਦੇ ਨੇ। ਬਿਜੀ ਥੋੜ੍ਹਾ ਜਿਹਾ ਜ਼ਿਆਦਾ ਰਹਿੰਦੇ ਨੇ ਫਿਲਮਾਂ, ਗੀਤ, ਹੈ ਨਾ, ਤੇ ਲਾਈਵ ਸ਼ੋਅ ਜਿਹੜੇ ਚੱਲ ਰਹੇ ਨੇ ਅੱਜ ਕੱਲ੍ਹ। ਸਰਦਾਰ ਹਰਨੇਕ ਸਿੰਘ ਵਾਲਦ, ਇਹ ਉਹਨਾਂ ਦੇ ਪਿਤਾ ਜੀ ਨੇ ਸਰਦਾਰ ਆਨੰਦ ਸਿੰਘ ਖੇਮੂਆਣਾ ਜੀ। ਤੇ ਆਹ ਦੇਖੋ ਤੁਸੀਂ ਜਿਹੜਾ ਹਰਭਜਨ ਮਾਨ ਜੀ ਦਾ ਘਰ ਹੈ, ਤੁਸੀਂ ਇੱਕ ਮਹੀਨਾ ਪਹਿਲਾਂ ਜਿਹੜੀ ਵੀਡੀਓ ਪਾਈ ਸੀ ਉੱਥੇ ਇੱਥੇ ਹੀ ਖੜ੍ਹ ਕੇ ਜਿਹੜੀ ਹਰਭਜਨ ਮਾਨ ਜੀ ਨੇ ਬਣਾਈ ਸੀਗੀ। ਤੇ ਜੱਦੀ ਘਰ ਸੀ ਇਹ ਹਰਭਜਨ ਮਾਨ ਜੀ ਦਾ, ਇੱਥੇ ਜਿਹੜੇ ਹਰਭਜਨ ਮਾਨ ਜੀ ਰਹੇ ਨੇ। ਇੱਥੋਂ ਜਿਹੜਾ ਪਹਿਲਾਂ ਬਾਹਰ ਗਏ ਸੀ ਕੈਨੇਡਾ ਤੇ ਉਦੋਂ ਬਾਅਦ ਜਿਹੜਾ ਉੱਥੇ ਜਾ ਕੇ ਗਾਣਾ ਸਟਾਰਟ ਕਰਿਆ ਸੀ। ਹਰਭਜਨ ਮਾਨ ਜੀ ਹੋਰੀ ਤਿੰਨ ਭਰਾ ਸੀ। ਗੁਰਸੇਵਕ ਮਾਨ ਤੇ ਹਰਭਜਨ ਮਾਨ ਜੀ ਨੂੰ ਆਪਾਂ ਜਾਣਦੇ ਹਾਂ, ਕਿਉਂਕਿ ਪਿੰਡ ਦੇ ਲੋਕਾਂ ਤੋਂ ਜਿੰਨੀ ਕੁ ਜਾਣਕਾਰੀ ਇਕੱਠੀ ਕੀਤੀ ਹੈ, ਕੋਈ ਦੋ ਕਹਿੰਦਾ ਤੇ ਕੋਈ ਤਿੰਨ ਕਹਿੰਦਾ, ਹੈ ਨਾ, ਕੋਈ ਚਾਰ ਵੀ ਕਹਿੰਦਾ ਹੈਗਾ। ਤੇ ਆਪਾਂ ਹੋਰ ਪਤਾ ਕਰਦੇ ਹਾਂ। ਸਤਿ ਸ਼੍ਰੀ ਅਕਾਲ ਬੇਬੇ।
ਸਤਿ ਸ਼੍ਰੀ ਅਕਾਲ।
ਹਰਭਜਨ ਮਾਨ ਕਾ ਘਰ ਇਹੀ ਹੈ ਜੀ?
ਹਾਂ ਜੀ, ਇਹੀ ਹੈ।
ਰਹਿੰਦਾ ਜੀ ਇੱਥੇ ਕੋਈ?
ਇੱਥੇ ਜੀ ਕੋਈ ਨਹੀਂ ਰਹਿੰਦਾ, ਕਿਤੇ ਹੀ ਆਉਂਦੇ ਆ ਵਿਚਾਰੇ।
ਆਉਂਦੇ ਜੀ ਊਂ ਪਿੰਡ?
ਹਾਂ।
ਮਿਲਦੇ ਜੀ ਸਾਰਿਆਂ ਨੂੰ ਜਦੋਂ ਆਉਂਦੇ ਆ?
ਹਾਂ, ਹਾਂ ਜੀ।
ਸੋਨੂੰ ਮਿਲਿਆ ਜੀ ਕਦੇ?
ਹਾਂ, ਹਾਂ।
ਕਿੰਨੇ ਕੁ ਵਾਰੀ?
ਬਥੇਰੇ ਵਾਰੀ ਜੀ।
ਸੁਭਾਅ ਕਿੱਦਾਂ ਦਾ ਜੀ?
ਵਧੀਆ ਜੀ, ਵਧੀਆ।
ਅੱਛਾ, ਕਿੰਨੇ ਭਾਈ ਨੇ ਜੀ ਇਹ?
ਇਹ ਦੋ ਹੀ ਹੈ ਜੀ।
ਗੁਰਸੇਵਕ ਮਾਨ ਤੇ ਹਰਭਜਨ ਮਾਨ।
ਹਾਂ,
ਅੱਛਾ ਜੀ, ਤੇ ਭੈਣ?
ਭੈਣ ਤਾਂ ਹੈ ਨਹੀਂ ਸੀ।
ਦੋਏ ਭਰਾ ਸੀਗੇ, ਦੋਏ ਬਾਹਰ ਰਹਿੰਦੇ ਆ?
ਦੋਨੇ ਬਾਹਰ ਰਹਿੰਦੇ।
ਅੱਛਾ ਜੀ, ਉਰੀ ਪੜਿਆ ਸੀਗਾ ਭਜਨ ਮਾਨ ਕੇ ਬਾਹਰ ਕਿਤੇ?
ਨਹੀਂ ਜੀ, ਮੈਨੂੰ ਲੱਗਦੀ ਭੈਣ ਦੀ ਪੜ੍ਹਾਈ ਕਰੀ ਸੀ ਵਿਚਾਰਿਆਂ ਨੇ, ਮਾਤਾ ਹੈ ਨਹੀਂ ਸੀਗੀ ਵੇਖ।
ਮਾਤਾ ਹੈ ਨਹੀਂ ਸੀ?
ਹਾਂ।
ਅੱਛਾ ਜੀ, ਉਦੋਂ ਬਾਅਦ ਬਾਹਰ ਭੱਗ ਗਿਆ ਸੀ ਨਾ ਮੈਨੂੰ ਲੱਗਦਾ।
ਹਾਂ, ਉਹ ਤੋਂ ਬਾਅਦ ਬਾਹਰ।
ਅੱਛਾ ਜੀ, ਉਰੇ ਹੋਈ ਹੈ ਕਦੇ ਫਿਲਮ ਦੀ ਸ਼ੂਟਿੰਗ ਕਿਸੇ ਦੀ?
ਹਾਂ ਬਈ, ਕਈ ਵਾਰੀ ਹੋਈ ਹੈ।
ਹੋਈ ਹੈ ਜੀ?
ਹਾਂ।
ਅੱਛਾ, ਠੀਕ ਹੈ ਬੇਬੇ।
ਹਾਂ।
ਦੋਸਤੋ, ਇਹ ਸਾਹਮਣੇ ਬੈਠੇ ਹਰਭਜਨ ਮਾਨ ਜੀ ਦੇ ਨਾਨਾ ਨੇ, ਬੋਲਣ 'ਚ ਥੋੜੀ ਜਿਹੀ ਤਕਲੀਫ ਹੈ, ਤਾਂ ਕਰਕੇ ਜਿਹੜੇ ਗੱਲ ਨਹੀਂ ਕਰ ਸਕਦੇ।
ਮਾਤਾ ਜੀ, ਹਰਭਜਨ ਮਾਨ ਨੂੰ ਜਾਣਦੇ ਹੋ ਜੀ?
ਹਾਂਜੀ ਹਾਂਜੀ।
ਅੱਛਾ, ਕਦੋਂ ਕਦੋਂ ਜਾਣਦੇ ਹੋ ਜੀ?
ਅਸੀਂ ਤਾਂ ਭਰਾਵਾ ਜਿੱਦਣ ਦੇ ਆਏ ਉਦੋਂ ਦੀ ਜਾਣਦੇ ਕਰਦੇ ਆ।
ਅੱਛਾ ਅੱਛਾ।
ਹੋਰ ਕੰਮ ਧੰਦਾ ਕਰਦੇ ਆ। ਤੇ ਬਸ।
ਮਿਲ ਕੇ ਜਾਂਦਾ ਜੀ ਜਦੋਂ ਪਿੰਡ ਆਉਂਦਾ ਹੈ?
ਸਾਥੋਂ ਹੀ ਨਹੀਂ ਜੀ ਉਪੜਿਆ ਜਾਂਦਾ, ਆਪ ਤਾਂ ਬਥੇਰਾ ਪ੍ਰੇਮ ਕਰਦਾ।
ਅੱਛਾ ਜੀ।
ਹਾਂ।
ਆਉਂਦਾ ਹੀ ਰਹਿੰਦਾ ਪਿੰਡ?
ਆਉਂਦਾ ਹੀ ਰਹਿੰਦਾ, ਹਾਂ।
ਅੱਛਾ, ਕਿਵੇਂ ਸੁਭਾਅ ਕਿਵੇਂ ਦਾ ਜੀ?
ਵਧੀਆ ਜੀ।
ਅੱਛਾ।
ਹਾਂ, ਵਧੀਆ।
ਚਲੋ ਬਹੁਤ ਵਧੀਆ ਜੀ। ਅੱਛਾ, ਮਤਲਬ ਤੁਸੀਂ ਜੋ ਉਰਾਂ ਪਰਾਂ ਕਿਤੇ ਜਾਂਦੇ ਹੋ ਰਿਸ਼ਤੇਦਾਰੀ 'ਚ, ਲੋਕ ਪੁੱਛਦੇ ਹੋਣਗੇ ਵੀ ਤੁਹਾਡੇ ਪਿੰਡ ਦਾ ਹਰਭਜਨ ਮਾਨ ਜਾਂ
ਹਾਂ, ਦੱਸਦੇ ਆ ਜੀ, ਅਸੀਂ ਕਹਿੰਦੇ ਨੇ ਸਾਡੇ ਪਿੰਡ ਦਾ।
ਅੱਛਾ, ਫਿਰ ਮਾਣ ਜਾ ਹੋ ਜਾਂਦਾ?
ਮਾਣ ਹੋ ਜਾਂਦਾ, ਪਰ ਉਹ ਆਪਦਾ ਹੋਵੇ ਕਿਵੇਂ ਨਾ ਮਾਣ।
ਕਿੰਨੇ ਭਰਾ ਨੇ ਜੀ ਉਹ?
ਤਿੰਨ।
ਤਿੰਨ ਨੇ।
ਸ਼ੁਕਰੀਆ ਜੀ।
ਦੋਸਤੋ, ਇਹ ਗਲੀਆਂ ਨੇ ਖੇਮੂਆਣੇ ਪਿੰਡ ਦੀਆਂ, ਹਰਭਜਨ ਮਾਨ ਜੀ ਦੇ ਪਿੰਡ ਦੀਆਂ। ਤਕਰੀਬਨ 6-7 ਵਰੇ ਜਿਹੜਾ ਆਪਦੀ ਜ਼ਿੰਦਗੀ ਦੇ ਸਟਾਰਟਿੰਗ ਦੇ ਇੱਥੇ ਬਿਤਾਏ ਤੇ ਉਦੋਂ ਬਾਅਦ ਜਿਹੜਾ ਕੈਨੇਡਾ ਚਲੇ ਗਈ ਸੀ। ਉੱਥੇ ਉਹ ਜਿਹੜਾ ਗਾਣਾ ਸਟਾਰਟ ਕੀਤਾ ਸੀ, ਤੁਸੀਂ ਬਥੇਰੀਆਂ ਜਿਹੜੀਆਂ ਕਵੀਸਰੀਆਂ ਸੁਣੀਆਂ ਹੋਣਗੀਆਂ ਤੇ ਦੋਵੇਂ ਭਰਾ ਹਰਭਜਨ ਮਾਨ ਤੇ ਗੁਰਸੇਵਕ ਮਾਨ ਜੀ ਜਿਹੜੇ ਗਾਉਂਦੇ ਹੁੰਦੇ ਸੀ। ਤਾਂ ਦੋਸਤੋ, ਵੀਡੀਓ ਵਧੀਆ ਲੱਗੀ ਤਾਂ ਸ਼ੇਅਰ ਜ਼ਰੂਰ ਕਰਿਓ।